ਕਿਆ ਪੁਲਿਸ ਨੇ ਅਜੇ ਇੱਕ ਡੈਡੀਕੇਟਿਡ ਟੋਲ ਫਰੀ ਹੈਲਪਲਾਈਨ ਲਾਂਚ ਕੀਤੀ ਹੈ ਜਿਹੜੀ ਡੈਡੀਕੇਟਿਡ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਲਈ ਡੈਡੀਕੇਟਿਡ ਹੈਗੀ ਇਸ ਦਾ ਨੰਬਰ 1800 330 1100 1800 330 1100 ਹੈ ਇਹ ਜਿਹੜੀ 112 ਦੇ ਇਨਫਰਾਸਟ੍ਰਕਚਰ ਨੂੰ ਯੂਟਿਲਾਈਜ਼ ਕਰੂਗੀ ਪਰ ਕਾਲਸ ਇੰਡੀਪੈਂਡੈਂਟ ਲੈਂਡ ਹੋਣਗੀ ਤੇ ਟੇਕਅਪ ਕੀਤੀ ਜਾ ਸਕਦੀ ਹੈ ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਤੁਹਾਡੀ ਆਈਡੈਂਟੀਟੀ ਜਿਹੜੀ ਅਨੋਨੀਮਸ ਰੱਖੀ ਜਾਊਗੀ ਤੇ ਤੁਸੀਂ ਖੁੱਲ੍ਹ ਕੇ ਮੈਂ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਖੁੱਲ੍ਹ ਕੇ ਇਹ ਜਿਹੜੀ ਨਵੀਂ ਹੈਲਪਲਾਈਨ ਲਾਂਚ ਕੀਤੀ ਜਾ ਰਹੀ ਹੈ ਇਸ ਤੇ ਤੁਸੀਂ ਆਰਗੇਨਾਈਜ਼ਡ ਕ੍ਰਾਈਮਨਲ ਐਕਟੀਵਿਟੀ ਕੋਈ ਐਕਸਟਰੈਸ਼ਨ ਦੀ ਕਾਲ ਆਂਦੀ ਹੈ ਤੁਹਾਨੂੰ ਕੋਈ ਗੈਂਗਸਟਰ ਰਿਲੇਟਿਡ ਕ੍ਰਾਈਮ ਦੀ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਜਾਂ ਕੋਈ ਤੁਸੀਂ ਸੀਕ੍ਰੀਟ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਇਸ ਲਾਈ ਹੈਲਪਲਾਈਨ ਦਾ ਇਸਤੇਮਾਲ ਕਰੋ ਕਾਲ ਕਰੋ ਜਿਹੜੀ ਕਨਫਿਡੈਂਸ਼ੀਅਲਿਟੀ ਹੈ ਉਹ ਫੁੱਲੀ ਐਸ਼ੂਰਡ ਰੱਖੀ ਜਾਊਗੀ ਤੇ ਪ੍ਰੌਮਪਟ ਐਕਸ਼ਨ ਇਸ ਤੇ ਲਿਆ ਜਾਊਗਾ ਜੇ ਕਾਲਾਂ ਨੂੰ ਉਹਦੀ ਸੈਂਸਿਟੀਵਿਟੀ ਨੂੰ ਵੇਖਦੇ ਹੋਏ ਮੋਸਟਲੀ ਐਂਟੀ ਗੈਂਗਸਟਰ Task Force ਦੇ ਜਿਹੜੇ ਸਾਡੇ ਸਪੈਸ਼ਲਾਈਜ਼ਡ ਆਫੀਸਰਸ ਹੈਗੇ ਉਹ ਇਹਨਾਂ ਕਾਲਾਂ ਨੂੰ ਅੱਗੇ ਡੀਲ ਕਰਨਗੇ ਅਤੇ ਰਿਐਕਟ ਕਰਨਗੇ ਜਿੱਥੇ ਕੋਈ ਐਮਰਜੈਂਸੀ ਹੋਊਗੀ ਉਥੇ ਕਨਸਰਨ ਡਿਸਟ੍ਰਿਕਟ ਤੇ ਕਨਸਰਨ ਪੁਲਿਸ ਸਟੇਸ਼ਨ ਨੂੰ ਇਨਫਾਰਮ ਕੀਤਾ ਜਾਊਗਾ ਤੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹ ਜਿਹੜਾ 18003301100 ਇਹ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਆਫ ਪੰਜਾਬ ਪੁਲਿਸ ਦਾ ਵੱਦ ਤੋਂ ਵੱਦ ਤੁਸੀਂ ਇਸਤੇਮਾਲ ਕਰੋ ਮੈਂ ਹੁਣ ਟਰਾਈ ਕਰਦਾ ਇੱਕ ਨੰਬਰ ਕਰਕੇ ਕਿ ਇਹ ਹੈਲਪਲਾਈਨ ਕਾਲ ਚਲਦੀ ਹੈਗੀ ਤੇ ਇਹਦਾ ਕਿਵੇਂ ਇਹ ਮੈਂ ਹੁਣ ਡਾਇਲ ਕਰ ਰਿਹਾ ਜੀ ਨੰਬਰ 1800 330111 ਜਹਾਂ ਤੇ ਮੈਂ ਦਿੱਤੀ ਹਰ ਸੰਕੇਤ ਤੁਹਾਡਾ ਸਵਾਗਤ ਹੈ ਚਾਹੇ ਰੱਖਣ ਲਈ ਇੱਕ ਦਬਾਓ ਜਾਇਸਾ ਵਜਾ ਦੀ ਮਤਲਬ ਉਹਨਾਂ ਨੂੰ ਹਾਂਜੀ ਇਹ ਜਿਹੜੀ ਆਪਣੀ 18003301100 ਹੈਲਪਲਾਈਨ ਦਾ ਨੰਬਰ ਹੈਗਾ ਜੀ ਇਹ ਤਾਂ ਪੰਜਾਬ ਵਿੱਚ ਚਲਦਾ ਹੀ ਲੋਏ ਅੱਛਾ ਜੀ ਇਹ ਇਹ ਨਵੀਂ ਹੈਲਪਲਾਈਨ ਨਾ ਸੀ ਲਾਂਚ ਕੀਤੀ ਹੈ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਤੇ ਗੈਂਗਸਟਰ ਕ੍ਰਾਈਮ ਨੂੰ ਡੀਲ ਕਰਨ ਲਈ ਤੇ ਇਹ ਕਿਹੜਾ ਕਿਹੜਾ ਨੰਬਰ ਹੈ ਅੱਛਾ ਜੀ ਤੇ ਇਹ ਨੰਬਰ ਮੈਂ ਡੀਜੀਪੀ ਬੋਲਣਾ ਜੀ ਗੌਰਵ ਯਾਦੋ ਤੇ ਮੈਂ ਟੈਸਟ ਕਰ ਰਿਹਾ ਸੀਗਾ ਕਿ ਆਪਣੀ ਕਾਲਸ ਲੈਂਡ ਹੁੰਦੀ ਹੈ ਜਾਂ ਨਹੀਂ ਜੀ ਤੇ ਇਸ ਤੇ ਐਕਸ਼ਨ ਫੇ ਤੁਸੀਂ ਫਿਰ ਕਨਸਰਨਡ ਪੁਲਿਸ ਸਟੇਸ਼ਨ ਨੂੰ ਤੇ ਏਜੀਟੀਐਫ ਵਾਲਿਆਂ ਨੂੰ ਇਨਫਾਰਮ ਕਰਦੇ ਹੋ ਜਿਹੜੀ ਕਾਲਸ ਆਉਂਦੀਆਂ ਹਾਂ ਹਾਂਜੀ ਹਾਂਜੀ ਤਾਂ ਅਸੀਂ ਲੋਕਲ ਜਿਹੜਾ ਛਾਣਾ ਵੀ ਲੱਗਦਾ ਹੋਊਗੀ ਤਾਂ ਵੀੰਗਣੇ ਆ ਜੀ ਤਾਂ ਜਿਲ੍ਹੇ ਨੂੰ ਜਿਹਦੇ ਵਿੱਚ ਨੇਰ ਕਿਸੇ ਵੀ ਨੇਰ ਭਾਈ ਹੁੰਦਾ ਜੀ ਉਹਨਾਂ ਨੂੰ ਸਰ ਅਸੀਂ ਮਾਰਕ ਕਰਦੇ ਹੁੰਦੇ ਹਾਂ ਠੀਕ ਹੈ ਜੀ ਠੀਕ ਹੈ ਫਿਰ ਚਲੋ ਇਸ ਤੇ ਜਿਹੜਾ ਰਿਸਪੌਂਸ ਸਾਡਾ ਜਿਹੜਾ ਬਿਲਕੁਲ ਕੁਇਕ ਤੇ ਐਕਟਿਵ ਹੋਣਾ ਚਾਹੀਦਾ ਥੈਂਕ ਯੂ ਥੈਂਕ ਯੂ ਥੈਂਕ